ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸਮੁੱਚੇ ਵਰਲਡ ਦੀ ਗੁਰੂ ਰੂਪ ਸਾਧ ਸੰਗਤ ਜੀ, ਆਪ ਜੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 2006 ਤੋਂ ਲੈ ਕੇ ਇਤਿਹਾਸਕ ਦੰਬੜੀ ਸ਼ੋਭਾ ਯਾਤਰਾ, ਅੱਗੇ ਬੱਸਾਂ ਗੱਡੀਆਂ ਦੇ ਵਿੱਚ ਆਪੋ ਆਪਣੇ ਸਾਧਨਾਂ ਤੇ ਯਾਤਰਾ ਜਾਂਦੀ ਸੀ, ਤੇ ਐਤਕੀ ਸਾਡੇ ਮਹਾਂਪੁਰਸ਼ਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਉਹਨਾਂ ਦੀ ਸੋਚ ਬੜੀ ਦੇਰ ਦੀ ਸੀਗੀ ਕਿ ਆਪਾਂ ਟ੍ਰੇਨ ਲੈ ਕੇ ਜਾਣੀ ਹੈ। ਸੋ ਐਤਕੀ ਸਾਡੇ ਮਹਾਂਪੁਰਸ਼ ਸੰਤ ਬਾਬਾ ਨਿਰਮਲ ਦਾਸ ਮਹਾਰਾਜ ਜੀ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਐਤਕੀ ਸੰਗਤਾਂ ਵਾਸਤੇ ਟ੍ਰੇਨ ਤਿਆਰ ਕੀਤੀ ਹੈ। ਸੋ ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, 4 ਤਰੀਕ ਨੂੰ ਜਲੰਧਰ ਸਿਟੀ ਤੋਂ 1 ਵਜੇ ਟ੍ਰੇਨ ਚੱਲਣ ਦਾ ਟਾਈਮ ਆ, ਤੇ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਜਾਣਾ, ਉਹ ਜਿਹੜੇ ਨਜ਼ਦੀਕ ਮਹਾਂਪੁਰਸ਼ਾਂ ਦੇ ਡੇਰੇ ਪੈਂਦੇ ਹਨ, ਜਿਨ੍ਹਾਂ ਨਾਲ ਤੁਹਾਡਾ ਸੰਪਰਕ ਹੈ, ਉਹਨਾਂ ਮਹਾਂਪੁਰਸ਼ਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਦੇ ਕੋਲੋਂ ਆਪਣਾ ਰਸੀਦ ਅਤੇ ਆਪਣਾ ਆਧਾਰ ਕਾਰਡ ਨਾਲ ਲੈ ਕੇ ਆਉਣਾ, ਮੋਬਾਈਲ ਨੰਬਰ ਤੇ 1000 ਰੁਪਈਆ ਟਿਕਟ ਦਾ ਆਉਣ ਜਾਣ ਦਾ ਖਰਚਾ ਹੈ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਜਾਣਾ ਹੋਵੇ, ਉਹ ਨਜ਼ਦੀਕੀ ਆਪਣੇ ਮਹਾਂਪੁਰਸ਼ਾਂ ਦੇ ਨਾਲ ਸੰਪਰਕ ਕਰ ਲੈਣ, ਤਾਂ ਕਿ ਫਿਰ ਸਵਾਰੀਆਂ ਜਿੰਨਿਆਂ ਡੱਬੇ ਦੇ ਵਿੱਚ 100 ਸਵਾਰੀ ਬਹਿਣੀ ਹੈ। ਬਾਬਾ ਜੀ ਕਹਿੰਦੇ ਉੱਦਾਂ 80 ਸਵਾਰੀਆਂ ਦਾ ਡੱਬਾ ਹੈ, ਪਰ ਅਸੀਂ 100 ਸਵਾਰੀ ਉਹ 'ਚ ਬਿਠਾਉਣੀ ਹੈ। ਸੋ ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਐਤਕੀ ਬੜੀ ਧੂਮ-ਧਾਮ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੈਕਾਰਿਆਂ ਦੇ ਨਾਲ ਗੂੰਜਦਾ ਹੋਇਆ ਵਿਸ਼ਾਲ ਸ਼ੋਭਾ ਯਾਤਰਾ, ਇਤਿਹਾਸਕ ਦੰਬੜੀ ਸ਼ੋਭਾ ਯਾਤਰਾ, ਜੋ ਪੰਜਾਬ ਦੀ ਧਰਤੀ ਤੋਂ ਹਰਿਦੁਆਰ ਦੀ ਧਰਤੀ ਨੂੰ ਜਾਣੀ ਹੈ। ਸੋ 4 ਅਪ੍ਰੈਲ ਨੂੰ ਚੱਲੇਗੀ ਤੇ 5 ਅਪ੍ਰੈਲ ਨੂੰ ਉੱਥੇ ਪਹੁੰਚ ਜਾਵੇਗੀ। ਤਾਂ ਫਿਰ 5 ਅਪ੍ਰੈਲ ਨੂੰ ਪੈਦਲ ਯਾਤਰਾ ਹਰ ਕੀ ਪੌੜੀ ਨੂੰ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਦੰਬੜੀ ਭੇਜੀ ਸੀਗੀ, ਉਹ ਹਰ ਕੀ ਪੌੜੀ ਤੇ ਜਾ ਕੇ ਸਾਰੇ ਮਹਾਂਪੁਰਸ਼ ਅਤੇ ਇਲਾਕਾ ਨਿਵਾਸੀ ਸੰਗਤਾਂ ਵਿਸ਼ਾਲ ਸ਼ੋਭਾ ਯਾਤਰਾ, ਫਿਰ ਉੱਥੇ ਜਾ ਕੇ ਮਹਾਂਪੁਰਸ਼ ਆਰਤੀ ਕਰਨਗੇ, ਤਾਂ ਫਿਰ ਦੰਬੜੀ ਭੇਟਾ ਗੰਗਾ ਨੂੰ ਮਹਾਂਪੁਰਸ਼ ਦੇਣਗੇ। ਤਾਂ ਫਿਰ ਉਸ ਤੋਂ ਬਾਅਦ ਸਮਾਪਤੀ। ਤਾਂ ਫਿਰ 6 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣੇ ਹਨ। ਭੋਗ ਤੋਂ ਉਪਰੰਤ ਕੀਰਤਨ ਦੇ ਦੀਵਾਨ ਅਤੇ ਮਹਾਂਪੁਰਸ਼ਾਂ ਦੇ ਪ੍ਰਵਚਨ ਹੋਣਗੇ। ਉਸ ਤੋਂ ਉਪਰੰਤ ਗੁਰੂ ਕੇ ਲੰਗਰ, ਗੁਰੂ ਕੇ ਲੰਗਰਾਂ ਤੋਂ ਬਾਅਦ ਬਾਕੀ ਜੋ 2 ਕੁ ਵਜੇ, 2:30 ਕੁ ਵਜੇ ਦੇ ਕਰੀਬ, 3 ਵਜੇ ਤੱਕ ਜੋ ਰੇਲ ਹੈ, ਉਹ ਫਿਰ 3 ਵਜੇ ਵਾਪਸੀ ਚੱਲਣੀ ਹੈ।
ਸੋ ਸੰਗਤਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਜਿਨ੍ਹਾਂ ਨੇ ਕੋਈ ਸ਼ਾਪਿੰਗ ਕਰਨੀ ਹੋਵੇ, ਉਹ 5 ਤਰੀਕ ਨੂੰ ਸ਼ਾਪਿੰਗ ਕਰ ਲੈਣੀ, ਤਾਂ ਕਿ 6 ਤਰੀਕ ਨੂੰ ਤੁਹਾਡੇ ਕੋਲ ਟਾਈਮ ਨਹੀਂ ਹੋਣਾ। ਤੁਸੀਂ ਉਸੇ ਟਾਈਮ ਦੇ ਨਾਲ ਆਪਣੀ ਟ੍ਰੇਨ ਦੇ ਡੱਬਿਆਂ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰਨੀ। ਸੋ ਮਹਾਂਪੁਰਸ਼ਾਂ ਦਾ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਧੰਨਵਾਦ ਕਰਨਾ। ਇਹ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਐਤਕੀਂ ਹਰਿਦੁਆਰ ਦੀ ਧਰਤੀ ਨੂੰ ਪੰਜਾਬ ਦੀ ਧਰਤੀ ਤੋਂ ਸ਼ੋਭਾ ਯਾਤਰਾ ਜੋ ਕਿ ਟ੍ਰੇਨ ਦੇ ਵਿੱਚ ਜਾਣੀ ਹੈ। ਸੋ ਮਹਾਂਪੁਰਸ਼ਾਂ ਨੂੰ ਬਹੁਤ ਬਹੁਤ ਵਧਾਈਆਂ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਹਰਿਦੁਆਰ ਦੀ ਧਰਤੀ ਤੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ ਵੱਲੋਂ ਮਨਾਏ ਜਾਣੇ ਹਨ। ਸੋ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਸੇਵਾ ਕਰਨ ਦੀ ਕਿਰਪਾਲਤਾ ਕਰਨੀ ਜੀ। ਜੈ ਗੁਰਦੇਵ, ਧੰਨ ਗੁਰਦੇਵ। ਮੀਡੀਆ ਵਾਲੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡੀ ਗੱਲ ਸਾਰੇ ਸਮੁੱਚੇ ਵਰਲਡ ਦੇ ਵਿੱਚ ਪਹੁੰਚਾਉਣੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।